ਕਿਸਾਨ ਜਥੇਬੰਦੀਆਂ ਅਤੇ ਭਾਨਾ ਸਿੱਧੂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਚਰਨਜੀਤ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਸ਼ਰੇਆਮ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਗਲਤ ਵਤੀਰਾ ਕਿਸਾਨਾਂ ਦੇ ਨਾਲ ਵੀ ਹੋ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਜੇਕਰ ਕਿਸਾਨ ਜਥੇਬੰਦੀਆਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਤਾਂ ਅੱਜ ਇਹ ਹਾਲਾਤ ਨਾ ਬਣਦੇ। ਤੇ ਜਿਸ ਤੋਂ ਬਾਅਦ ਭਗਵੰਤ ਮਾਨ ਨੂੰ ਸਿੱਧੀ ਜਿਹੜੀ ਲਲਕਾਰ ਆ ਉਹ ਚਰਨਜੀਤ ਚੰਨੀ ਦੇ ਵੱਲੋਂ ਦਿੱਤੀ ਗਈ ਹੈ ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਇੱਕ ਤਿੱਖੇ ਨਿਸ਼ਾਨੇ ਵੀ ਜਿਹੜੇ ਸਾਧੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਗੱਠਜੋੜ ਨੂੰ ਲੈ ਕੇ ਵੀ ਵੱਡਾ ਬਿਆਨ ਜਿਹੜਾ ਚਰਨਜੀਤ ਚੰਨੀ ਦੇ ਵੱਲੋਂ ਦਿੱਤਾ ਗਿਆ। ਹੋਰ ਕੀ ਕਹਿਣਾ ਚਰਨਜੀਤ ਚੰਨੀ ਦਾ, ਸੁਣਦੇ ਹਾਂ।
ਕਹਿੰਦੇ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ। ਤੁਹਾਨੂੰ ਮੁਬਾਰਕ ਹੈ ਵੀ ਆ ਫੈਸਲਾ ਫੂਸਲਾ ਜਾਂ ਅਲਾਇੰਸ ਆਮ ਆਦਮੀ ਪਾਰਟੀ ਨਾਲ ਨਹੀਂ ਹੋਇਆ ਔਰ ਹੋਣਾ ਵੀ ਨਹੀਂ। ਯਾਰੋ, ਮੇਰੀ ਇੱਕ ਗੱਲ ਦੱਸੋ ਵੀ ਜਿਹੜਾ ਡੁੱਬਦਾ ਜਹਾਜ਼ ਹੈ ਉਹਨੂੰ ਤਾਂ ਚੂਹੇ ਵੀ ਛੱਡ ਕੇ ਚਲੇ ਜਾਂਦੇ, ਇਹਨਾਂ ਦੇ ਜਹਾਜ਼ 'ਚ ਕੌਣ ਚੜ੍ਹ ਜੇ? ਤਾਂ ਡੁੱਬ ਰਿਹਾ ਜਹਾਜ਼, ਇਹ ਤਾਂ ਡੁੱਬ ਰਿਹਾ ਹੈ। ਲੋਕਾਂ ਨੇ ਇਹਨਾਂ ਨੂੰ ਨਕਾਰਤਾ ਹੈ ਬਾਰ-ਬਾਰ ਤੇ ਅੱਜ ਲੋਕ ਇਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ। ਪਿੰਡਾਂ 'ਚ ਇਹਨਾਂ ਦੇ ਪਾਥੀਆਂ ਪੈਣੀਆਂ। ਤੁਸੀਂ ਕੀ ਕਹਿੰਦੇ ਵੋਟਾਂ ਦੀ ਗੱਲ ਹੈ, ਤੁਸੀਂ ਕਹਿੰਦੇ ਅਨਾਉਂਸ ਕਰੋ। ਕੌਣ ਇਹਨਾਂ ਨਾਲ ਅਲਾਇੰਸ ਕਰੇਗਾ ਔਰ ਕਰੀਏ ਵੀ ਕਿਉਂ? ਸਾਡੇ ਨੌਜਵਾਨ ਮੁੰਡੇ ਚੱਕ ਚੱਕ ਕੇ ਅੰਦਰ ਦੇ ਰਹੇ ਲੀਡਰਾਂ ਨੂੰ। ਆ ਖਹਿਰਾ ਸਾਹਿਬ ਬੈਠੇ ਆ, ਕਿੰਨਾ ਤੰਗ ਕਰਿਆ। ਆਸ਼ੂ ਜੀ ਬੈਠੇ, ਕਿੰਨੇ ਲੀਡਰ ਬੈਠੇ। ਆ ਭਾਨਾ ਸਿੱਧੂ ਹੈ, ਚਾਰ ਪਰਚੇ ਦੇਤੇ ਇਹਨਾਂ ਨੇ। ਫੇਰ ਉਹਦੇ ਘਰਦਿਆਂ ਪਰ ਪਰਚਾ ਦੇਤਾ, ਉਹਦੀਆਂ ਭੈਣਾਂ ਪਰ ਪਰਚਾ ਦੇਤਾ। ਇਹ ਇਨਕਲਾਬ ਮੰਗਿਆ ਸੀ ਅਸੀਂ, ਇਹ ਇਨਕਲਾਬ ਅਸੀਂ ਚਾਹੁੰਦੇ ਸੀ ਇਹਨਾਂ ਤੋਂ। ਇਸ ਲਈ ਵੀਰੋ, ਲੀਡਰਾਂ ਨੇ ਬੋਲਣਾ, ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨਾ ਚਾਹੁੰਦਾ, ਲੇਕਿਨ ਇੱਕ ਗੱਲ ਹੈ, ਇਹ ਜਿਹੜਾ ਮੁੱਖ ਮੰਤਰੀ ਹੈ ਇਹ ਕੋਈ ਖਾਨਦਾਨੀ ਨਹੀਂ ਹੈ। ਕਿਸਾਨ ਜੇ ਖਾਨਦਾਨੀ ਕਿਸਾਨ ਹੁੰਦਾ, ਟਾਈਮ ਘੱਟ ਹੈ, ਲੇਕਿਨ ਉਹ ਕਹਿੰਦੇ ਇੱਕ ਰਾਜੇ ਕੋਲ ਇੱਕ ਬੰਦਾ ਰੱਖ ਲਿਆ, ਉਹ ਕਹਿੰਦਾ ਤੇਰੀ ਜਿਹੜੀ ਘੋੜੀ ਹੈ ਕਿ ਖਾਨਦਾਨੀ ਨਹੀਂ ਹੈ। ਕਹਿੰਦਾ ਕਿਆ ਗੱਲ? ਕਹਿੰਦਾ ਇਹ ਤਾਂ ਉੱਪਰ ਨੂੰ ਮੂੰਹ ਕਰਕੇ ਖਾਂਦੀ ਹੈ, ਖਾਨਦਾਨੀ ਨਹੀਂ ਹੈ, ਇਹ ਪਲੀ ਕਿਤੇ ਹੋਰ ਜਗ੍ਹਾ ਹੈ। ਇਹ ਕਿਸਾਨਾਂ ਦੇ ਜੰਮਿਆ ਜ਼ਰੂਰ ਹੈ, ਲੇਕਿਨ ਪਲਿਆ ਜਿਹੜਾ ਹੈ ਉਹ ਪਲਿਆ ਇਹਨਾਂ ਦੇ ਜਿਹੜੇ ਆ ਚੁਟਕਲੇ ਬਣਾਉਂਦੇ ਆ, ਜਿਹੜੇ ਆ ਬਣਾਉਂਦੇ ਆ ਡਰਾਮੇ, ਇਹ ਪਲਿਆ ਹੀ ਨਹੀਂ ਕਿਸਾਨਾਂ ਦੇ। ਜੇ ਕਿਸਾਨਾਂ ਦਾ ਹੁੰਦਾ ਖਾਨਦਾਨੀ ਤਾਂ ਕਿਸਾਨਾਂ ਨੂੰ ਮੁਆਵਜ਼ਾ ਦਿੰਦਾ, ਜੇ ਮਾਸਟਰ ਦਾ ਹੁੰਦਾ ਖਾਨਦਾਨੀ ਤਾਂ ਮਾਸਟਰੀਆਂ ਨੂੰ ਧੂ ਧੂ ਕੇ ਨਾ ਕੁੱਟਦਾ। ਅੱਜ ਚਾਰੇ ਪਾਸੇ ਪੰਜਾਬ 'ਚ ਹਾਹਾਕਾਰ ਮਚੀ ਹੈ। ਇਸ ਕਰਕੇ ਮੈਂ ਜ਼ਿਆਦਾ ਨਹੀਂ ਸਮਾਂ ਲੈਣਾ ਚਾਹੁੰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਾਂਗਰਸ ਪਾਰਟੀ ਨੂੰ ਸਮੁੱਚੀ ਨੂੰ, ਪ੍ਰਧਾਨ ਨੂੰ, ਸੀਐਲਪੀ ਲੀਡਰ ਨੂੰ, ਤੁਹਾਨੂੰ ਸਾਰਿਆਂ ਨੂੰ।
ਬਹੁਤ ਵਧਾਈ ਹੈ। ਜਿੰਨੇ ਲੋਕ ਤੁਸੀਂ ਇੱਥੇ ਬੈਠੇ ਹੋ, ਇਹਦੇ ਨਾਲੋਂ ਜ਼ਿਆਦਾ ਬਾਹਰ ਖੜੇ ਹੈ। ਉਹ ਦੇਖੋ ਕਿਸ ਤਰ੍ਹਾਂ ਸੜਕਾਂ ਪਰ ਅੰਦਰ ਨੂੰ ਦੇਖੀ ਜਾਂਦੇ ਹੈ। ਜਗ੍ਹਾ ਘਟ ਗਈ। ਕਾਂਗਰਸ ਪਾਰਟੀ ਲਈ ਹਰ ਜਗ੍ਹਾ ਜਗ੍ਹਾ ਘਟ ਰਹੀ ਹੈ ਔਰ ਲੋਕ ਆਪ ਮੁਹਾਰੇ ਘਰ ਤੋਂ ਉੱਠ ਕੇ ਆ ਰਹੇ ਹੈ। ਇਸ ਲਈ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਸੇ ਤਰ੍ਹਾਂ ਹੁੰਮ ਕੇ, ਹੁੰਮ ਹਮਾ ਕੇ ਇਸ ਆਮ ਆਦਮੀ ਪਾਰਟੀ ਵਾਲਿਆਂ ਨੂੰ ਔਰ ਅਕਾਲੀ ਦਲ ਬੀਜੇਪੀ ਨੂੰ ਆਪਾਂ ਨੇ ਹਰਾਉਣਾ ਤਕੜੇ ਹੋ ਕੇ। ਇੱਕ ਕਾਂਗਰਸ ਹੀ ਵਿਕਲਪ ਹੈ, ਕਿਉਂਕਿ ਮਿਨੋਰਟੀਜ਼ ਦੀ ਜੇ ਕੋਈ ਗੱਲ ਕਰਦਾ ਹੈ, ਜੇ ਕੋਈ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦਾ, ਤਾਂ ਅੱਜ ਕਾਂਗਰਸ ਹੈ। ਅੱਜ ਕਾਂਗਰਸ ਦੇ ਰਾਹੁਲ ਗਾਂਧੀ ਜੀ ਭਾਰਤ ਜੋੜੋ ਦੀ ਗੱਲ ਕਰ ਰਹੇ, ਇਹ ਗੱਲ ਕਰ ਰਹੇ ਭਾਰਤ ਨੂੰ ਤੋੜਨ ਦੀ। ਇਸ ਲਈ ਕਾਂਗਰਸ ਵੱਲ ਇਕੱਠੇ ਹੋਵੇ ਪੰਜਾਬ ਦੇ ਲੋਕ, ਤਾਂ ਕਿ ਆਪਾਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।